ਬਟਾਲਾ ਸ਼ਹਿਰ ਦੇ ਨਜ਼ਦੀਕ ਟਰੱਕ ਯੂਨੀਅਨ ਬਟਾਲਾ ਭਗਵਾਨ ਪਰਸ਼ੂਰਾਮ ਮੰਦਿਰ ਵਿੱਚ ਅਹਿਮ ਮੀਟਿੰਗ ਕੀਤੀ ਗਈ, ਜਿਸ ਵਿੱਚ ਭਗਵਾਨ ਪਰਸ਼ੂਰਾਮ ਸੈਨਾ ਬਟਾਲਾ ਮੈਂਬਰ ਦੀਆਂ ਨਿਯੁਕਤੀਆਂ ਕੀਤੀਆਂ ਗਈਆਂ, ਜਿਸ ਵਿੱਚ ਅਜੇ ਰਿਸ਼ੀ ਨੂੰ ਚੇਅਰਮੈਨ ਬਣਾਇਆ ਗਿਆ ਅਤੇ ਸੰਦੀਪ ਸ਼ਰਮਾ ਨੂੰ ਜ਼ਿਲ੍ਹਾ ਪ੍ਰਧਾਨ ਅਤੇ ਨਾਲ ਹੀ ਰਾਹੁਲ ਸ਼ਰਮਾ ਨੂੰ ਯੂਥ ਪ੍ਰਧਾਨ ਬਣਾਇਆ ਗਿਆ। ਨੀਤਾ ਬੇਦੀ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Batala.
ਹਾਂਜੀ ਰਿੰਕੂ ਭਾਈ, ਅੱਜ ਤੁਹਾਨੂੰ ਭਗਵਾਨ ਪਰਸ਼ੂਰਾਮ ਸੇਨਾ ਦਾ ਚੇਅਰਮੈਨ ਬਣਾਇਆ ਗਿਆ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਸਾਰਿਆਂ ਨਾਲੋਂ ਪਹਿਲਾਂ ਤੇ ਸਾਰਿਆਂ ਨੂੰ ਜਿਹੜਾ ਨਵਾਂ ਗਰੁੱਪ ਬਣਿਆ ਪਰਸ਼ੂਰਾਮ ਸੈਨਾ ਗਰੁੱਪ, ਬ੍ਰਾਹਮਣ ਸਭਾ ਦਾ ਯੂਥ ਸੈਨਾ ਹੈ ਔਰ ਸਾਰੇ ਜਵਾਨ ਮੁੰਡੇ ਨੇ ਔਰ ਮਹਾਰਾਜ ਇਹਨਾਂ ਦੇ ਇੰਨਾ ਆਸ਼ੀਰਵਾਦ ਰੱਖੇ ਕਿ ਪਰਸ਼ੂਰਾਮ ਮਹਾਰਾਜ ਦਾ ਇੰਨਾ ਆਸ਼ੀਰਵਾਦ ਰਵੇ ਕਿ ਇਹਨਾਂ ਦੀ ਜਿਹੜੀ ਆ ਬੁੱਧੀ ਚੰਗੀ ਪਵੇ ਔਰ ਵੱਧ ਚੜ੍ਹ ਕੇ ਕੰਮ ਕਰਨ। ਔਰ ਜਿਹੜਾ ਬਟਾਲੇ ਦੇ ਵਿੱਚ ਜਿਹੜੀ ਸਾਡੇ ਬ੍ਰਾਹਮਣਾਂ ਦੀ ਵੋਟ ਆ ਨਾ, ਉਹ ਘੱਟੋ ਘੱਟ ਚਾਲੀ ਹਜ਼ਾਰ ਰੁਪਏ, ਚਾਲੀ ਹਜ਼ਾਰ ਵੋਟ ਆ ਬਟਾਲੇ ਦੀ। ਐਮਐਲਏ ਇਲੈਕਸ਼ਨ ਲੜਨੀ ਹੋਵੇ ਨਾ ਬਟਾਲੇ 'ਚ ਬ੍ਰਾਹਮਣ ਨੇ, ਤੇ ਬ੍ਰਾਹਮਣ ਇਕੱਲਾ ਜਿੱਤ ਸਕਦਾ ਇੱਥੋਂ। ਬ੍ਰਾਹਮਣ ਸਿਰਫ ਇਕੱਠੇ ਨਹੀਂ ਗੇ, ਜਿਹੜੇ ਕਿ ਮੈਂ ਚਾਹੁੰਦਾ ਕਿ ਬ੍ਰਾਹਮਣ ਸਾਰੇ ਇੱਕ ਸਟੇਜ ਦੇ ਉੱਪਰ ਆਉਣ ਔਰ ਇੱਕ ਸਟੇਜ ਦੇ ਉੱਪਰ ਆ ਕੇ ਆਪਣੇ ਸਾਰੇ ਇੱਕ ਬ੍ਰਾਹਮਣ ਇਕੱਠੇ ਹੋ ਕੇ ਇੱਕੋ ਜਣਾ ਇੱਕੋ ਜਣਾ ਸਾਰੇ ਇਕੱਠੇ ਹੋ ਕੇ ਇੱਕੋ ਥਾਂ ਦੇ ਉੱਤੇ ਸਾਰੇ ਜਯੰਤੀ ਮਨਾਉਣ। ਮਹਾਰਾਜ ਦੀ ਜਯੰਤੀ ਹੈ ਦਸ ਤਰੀਕ ਨੂੰ ਔਰ ਆਪਾਂ ਨੇ ਮਹਾਰਾਜ ਦੀ ਕਿਰਪਾ ਨਾਲ ਮਿਸ਼ਰਾ ਜੀ ਨੇ, ਅਮ ਪ੍ਰਧਾਨ ਹੋਣੀ ਨੇ, ਸਾਡੇ ਯੂਥ ਦੇ ਨੇ, ਪੰਕਜ ਜੀ ਖੜੇ ਨੇ, ਸਾਰੇ ਖੜੇ ਨੇ, ਸਾਰੇ ਮੇਰੇ ਭਰਾ ਵੀਰ ਸਾਰੇ ਨਾਲ ਜੁੜ ਕੇ ਇੱਕੋ ਸਟੇਜ ਦੇ ਉੱਪਰ ਖੜੇ ਹੋ ਕੇ ਆਪਾਂ ਮਹਾਰਾਜ ਦੇ ਇੱਥੇ ਇੱਕ ਮੰਦਿਰ ਵੀ ਹੈ, ਆਪਣਾ ਟਾਇਲ ਵੀ ਲੱਗਣ ਵਾਲੀ ਵੀ ਲਵਾ ਦੇਣੀ ਹੁਣ ਬਸ ਮਹਾਰਾਜ ਦੀ ਜਯੰਤੀ ਤੋਂ ਪਹਿਲਾਂ ਪਹਿਲਾਂ। ਔਰ ਜਿਹੜਾ ਵੀ ਕੰਮ ਹੋਰ ਵੀ ਹੈਗੇ ਨੇ ਉਹ ਸਾਰੇ ਕਰਾਵਾਂਗੇ ਔਰ ਮਹਾਰਾਜ ਦੀ ਜਯੰਤੀ ਵੀ ਇੱਥੇ ਵਧੀਆ ਢੰਗ ਨਾਲ ਮਨਾਵਾਂਗੇ। ਹਵਨ ਵੀ ਜੱਗ ਵੀ ਹੋਏਗਾ ਇੱਥੇ ਔਰ ਸਾਰਾ ਸਿਸਟਮ ਵਧੀਆ, ਲੰਗਰ ਵੀ ਲਾਵਾਂਗੇ ਔਰ ਮਹਾਰਾਜ ਦੀ ਕਿਰਪਾ ਨਾਲ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਜੈ ਸ਼੍ਰੀ ਰਾਮ।
ਸਭ ਤੋਂ ਪਹਿਲਾਂ ਤਾਂ ਜੈ ਸ਼੍ਰੀ ਰਾਮ। ਅੱਜ ਮੇਰੇ ਲਈ ਬਹੁਤ ਮਾਣ ਦਾ ਦਿਨ ਹੈ ਕਿ ਮੈਨੂੰ ਮਿਸ਼ਰਾ ਜੀ, ਅਜੇ ਭਾਜੀ ਐਂਡ ਆਪਣੇ ਜ਼ਿਲ੍ਹਾ ਪ੍ਰਧਾਨ ਜੀ ਨੇ ਮੈਨੂੰ ਇਹ ਮੌਕਾ ਦਿੱਤਾ ਹੈ। ਬਾਕੀ ਆਪਾਂ ਆਪਣੀ ਬ੍ਰਾਹਮਣ ਸਭਾ ਨੂੰ ਅੱਗੇ ਲੈ ਕੇ ਜਾਣਾ ਹੈ। ਜਿੱਦਾਂ ਭਾਜੀ ਨੇ ਕਿਹਾ ਕਿ ਆਪਾਂ ਜਿੰਨੇ ਵੀ ਬ੍ਰਾਹਮਣ ਆ, ਸਾਰੇ ਇਕਜੁੱਟ ਹੋ ਕੇ ਰਵਾਂਗੇ ਤੇ ਜੋ ਵੀ ਸਾਡੇ ਕੋਲ ਬਣੇਗਾ, ਆਪਾਂ ਜ਼ਰੂਰ ਆਪਣੇ ਸੇਨਾ ਵਾਸਤੇ ਕਰਾਂਗੇ। ਬਾਕੀ ਜੈ ਸ਼੍ਰੀ ਰਾਮ।
ਹਾਂਜੀ।
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਅੱਜ ਮੈਨੂੰ ਬਹੁਤ ਸੁਭਾਗਿਆ ਦਿਨ ਹੈ ਮੇਰੇ ਲਈ ਕਿ ਮੇਰੇ ਛੋਟੇ ਭਰਾਵਾਂ ਨੇ ਮੈਨੂੰ ਇਹ ਵਾਲਾ ਮਾਨ ਸਨਮਾਨ ਬਖਸ਼ਿਆ ਵਾ। ਸਪੈਸ਼ਲੀ ਮਿਸ਼ਰਾ ਜੀ, ਚੇਅਰਮੈਨ ਸਾਹਿਬ, ਆਪਣੇ ਰਿਸ਼ੀ ਭਾਜੀ, ਬਾਕੀ ਮੇਰੇ ਵੀਰ ਮੋਨੂ ਜੀ, ਇਹਨਾਂ ਸਾਰਿਆਂ ਭਰਾਵਾਂ ਦੇ ਕਰਕੇ ਮੈਨੂੰ ਇਹ ਜੋ ਵੀ ਅੱਜ ਅਹੁਦਾ ਮਿਲਿਆ ਵਾ, ਮੈਂ ਭਗਵਾਨ ਪਰਸ਼ੂਰਾਮ ਜੀ ਅੱਗੇ ਅਰਦਾਸ ਹੀ ਕਰਾਂਗਾ ਕਿ ਬੜੀ ਇਮਾਨਦਾਰੀ ਦੇ ਨਾਲ ਮੈਂ ਇਹਦਾ ਮਾਨ ਸਤਿਕਾਰ ਰੱਖਾਂ ਤੇ ਆਪਣੇ ਪਰਸ਼ੂਰਾਮ ਸੈਨਾ ਵਾਸਤੇ ਇਮਾਨਦਾਰੀ ਨਾਲ ਹਰ ਇੱਕ ਕੰਮ ਕਰਾਂ। ਜੈ ਸ਼੍ਰੀ ਰਾਮ।